ਕੋਈ ਦਵਾਈ ਫੜੀ ਗਈ ਤੇ ਉਹ ਅਖਬਾਰ ਦੇ ਵਿੱਚ ਏਡੀ ਵੱਡੀ ਸਵੇਰੇ ਸੁਰਖੀ ਲੱਗੀ ਹੁੰਦੀ ਆ ਕਿ ਜਦੋਂ ਅਸੀਂ ਪਹਿਲਾਂ ਹੀ ਚੁਕੰਨੇ ਕਰ ਦਿੰਨੇ ਆ ਉਹਨਾਂ ਨੂੰ ਕਿ ਵੀ ਪੁਲਿਸ ਆਉਣ ਵਾਲੀ ਜੇ, ਠੀਕ ਹੈ ਜੀ, ਤੇ ਉਹ ਸ਼ਰਾਬ ਵਾਲਿਆਂ ਨੇ ਤੇ ਸ਼ਰਾਬ ਲੁਕੋਈ ਦੇਣੀ ਆ, ਫਿਰ ਇਲਾਕਾ ਕਰਾਂਗੇ, ਪਰਸੋਂ ਉਹ ਇਲਾਕਾ ਚੈੱਕ ਕਰਾਂਗੇ।
ਜੀ। ਬਿਲਕੁਲ ਜੀ, ਬਿਲਕੁਲ। ਜੀ।
ਉਹਦੇ ਨਾਲ ਜਿਹੜੇ ਲੋਕ ਚੁਕੰਨੇ ਹੋ ਕੇ ਦੋ ਦਿਨ ਦੇ ਲਈ ਆਪਣਾ ਕਾਰੋਬਾਰ ਬੰਦ ਕਰ ਦਿੰਦੇ ਆ, ਫਿਰ ਰੈਗੂਲਰ ਉਸੇ ਲਈ ਤੇ ਚੱਲ ਪੈਂਦੇ ਆ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਉੱਤੇ ਕਾਰਵਾਈ ਕਰਦੇ ਹੋਏ ਬਹੁਤ ਸਾਰੇ ਨਸ਼ੀਲੇ ਪਦਾਰਥਾਂ ਨੂੰ, ਡਰੱਗਸ ਨੂੰ ਜਿਹੜਾ ਆਏ ਦਿਨ ਨਸ਼ਟ ਕੀਤਾ ਜਾਂਦਾ ਹੈ। ਸੋ ਯੁੱਧ ਨਸ਼ਿਆਂ ਵਿਰੁੱਧ ਦੇ ਉੱਤੇ ਗੱਲ ਕਰਨ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਕੁਮਾਰ ਲੱਕੀ ਜੀ। ਲੱਕੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਜੀ।
ਲੱਕੀ ਜੀ, ਪੰਜਾਬ ਸਰਕਾਰ ਨੇ ਇੱਕ ਮੁਹਿੰਮ ਵਿੱਢੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ। ਇਸ ਜਿਹੜੀ ਮੁਹਿੰਮ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਸੋਤਾ ਜੀ, ਬਹੁਤ ਵਧੀਆ ਮੁਹਿੰਮ ਆ ਕਿ ਜੋ ਨਸ਼ਾ ਸਾਡੇ ਪੰਜਾਬ ਨੂੰ, ਸਾਡੀ ਨੌਜਵਾਨੀ ਨੂੰ ਖੋਖਲਾ ਕਰਦਾ ਜਾ ਰਿਹਾ ਉਹਦੇ ਪ੍ਰਤੀ ਰੋਕਥਾਮ ਦੇ ਲਈ ਸਾਡੀ ਜ਼ਿਲ੍ਹਾ ਪੁਲਿਸ ਬੜੀ ਤਤਪਰ ਹੋ ਕੇ ਲੱਗੀ ਹੋਈ ਆ।
ਜੀ, ਜੀ।
ਪਰ ਹੈਲਥ ਡਿਪਾਰਟਮੈਂਟ ਹੈ ਜਿਹੜਾ, ਉਹ ਵੀ ਨਾਲ ਲੱਗਾ ਹੋਇਆ ਕਿ ਮੈਡੀਕਲ ਸਟੋਰ ਜਿਹੜਾ ਕੁਝ ਗੰਦੇ ਲੋਕ ਹੁੰਦੇ ਨੇ ਵਿੱਚ, ਉਹ ਨਸ਼ੇ ਦੀਆਂ ਮੈਡੀਕਲ ਨਸ਼ਾ ਜਿਹੜਾ ਉਹ ਆਪਣੇ ਮੈਡੀਕਲ ਸਟੋਰਾਂ ਤੇ ਸੇਲ ਕਰਦੇ ਨੇ।
ਜੀ, ਜੀ, ਜੀ।
ਔਰ ਹੈਲਥ ਡਿਪਾਰਟਮੈਂਟ ਵੀ ਆਪਣੀ ਪੂਰੀ ਕੋਸ਼ਿਸ਼ ਕਰਦਾ ਹੈ ਉਹਨਾਂ ਨੂੰ ਕਾਬੂ ਕਰਨ ਦੀ, ਪਰ ਇਹ ਸਮਝ ਨਹੀਂ ਲੱਗਦੀ ਕਿ ਹੈਲਥ ਡਿਪਾਰਟਮੈਂਟ ਹੈ ਜਿਹੜਾ ਕਿ ਉਹ ਰਲਿਆ ਹੋਇਆ ਕਿ ਜਾਂ ਉਹ ਥੋੜਾ ਕੰਮ ਕਰਕੇ ਆਪਣੀ ਜ਼ਿਆਦਾ ਵਾਹਵਾਹੀ ਲੈਣੀ ਚਾਹੁੰਦਾ ਹੈ।
ਜੀ ਜੀ।
ਕਿ ਹੈਲਥ ਡਿਪਾਰਟਮੈਂਟ ਦੇਖੋ, ਦੋ ਮੈਡੀਕਲ ਸਟੋਰਾਂ ਤੇ ਛਾਪੇ ਮਾਰੇ, ਕੁਛ ਉੱਥੋਂ ਨਸ਼ੀਲੀ ਕੋਈ ਦਵਾਈ ਫੜੀ ਗਈ ਤੇ ਉਹ ਅਖਬਾਰ ਦੇ ਵਿੱਚ ਏਡੀ ਵੱਡੀ ਸਵੇਰੇ ਸੁਰਖੀ ਲੱਗੀ ਹੁੰਦੀ ਆ ਕਿ ਹੈਲਥ ਅਫਸਰ ਵੱਲੋਂ, ਫਲਾਣੇ ਵੱਲੋਂ, ਢਮਕਾਣੇ ਵੱਲੋਂ, ਡਰੱਗ ਇੰਸਪੈਕਟਰ ਦੇ ਵੱਲੋਂ ਇੱਥੋਂ ਇੰਨੇ ਕੈਪਸੂਲ ਫੜੇ ਗਏ ਜਾਂ ਗੋਲੀਆਂ ਫੜੀਆਂ ਗਈਆਂ, ਕੋਈ ਵੀ ਪ੍ਰਤੀਬੰਧਿਤ ਦਵਾਈ ਫੜੀ ਗਈ।
ਜੀ ਜੀ। ਜੀ।
ਔਰ ਇਸ ਤਰ੍ਹਾਂ ਹੀ ਸਾਡਾ ਜਿਹੜਾ ਹੈ ਜੀ ਉਹ ਮੁਹਿੰਮ ਜਾਰੀ ਰਹੇਗੀ। ਔਰ ਤੁਸੀਂ ਅਕਸਰ ਦੇਖਦੇ ਹੀ ਹੋਵੋਗੇ ਕਿ ਨਸ਼ੇ ਵੇਚਣ ਵਾਲੇ ਜਿਹੜੇ ਮੈਡੀਕਲ ਸਟੋਰ ਆ, ਉਹ ਦੋ ਚਾਰ ਦਿਨ ਆਪਣਾ ਧੰਦਾ ਫਿਰ ਬੰਦ ਕਰ ਦਿੰਦੇ ਆ ਕਿ ਵੀ ਉਹ ਕੰਮ ਚੱਲ ਰਿਹਾ, ਕੱਲ ਪਰਸੋਂ ਸਾਡੇ ਵੱਲ ਵਾਰੀ ਨਾ ਆ ਜਾਵੇ।
ਜੀ ਜੀ ਬਿਲਕੁਲ।
ਔਰ ਉਹ ਜਦੋਂ ਉੱਥੇ ਰੇਡ ਕਰਦੇ ਆ ਤੇ ਉੱਥੋਂ ਕੁਝ ਨਹੀਂ ਬਰਾਮਦ ਹੁੰਦਾ, ਔਰ ਉਹ ਰੇਡ ਕਰਕੇ ਆਪਣੀ ਫਾਰਮੈਲਿਟੀ ਕਰਕੇ ਚਲੇ ਜਾਂਦੇ ਆ ਤੇ ਉਸੇ ਮੈਡੀਕਲ ਸਟੋਰ ਤੇ ਨੈਕਸਟ ਡੇਟ ਤੋਂ ਨਸ਼ੇ ਵਾਲੀਆਂ ਦਵਾਈਆਂ ਵਿਕਣੀਆਂ ਸ਼ੁਰੂ ਹੋ ਜਾਂਦੀਆਂ।
ਜੀ। ਸ਼ੁਰੂ ਹੋ ਜਾਂਦੇ ਆ।
ਮੈਂ ਗਵਰਨਮੈਂਟ ਤੋਂ ਇਹੋ ਹੀ ਮੰਗ ਕਰਾਂਗਾ ਕਿ ਜਿਹੜਾ ਨਸ਼ੇ ਦਾ ਕਾਰੋਬਾਰ ਇਸ ਤਰ੍ਹਾਂ ਚੱਲਦਾ ਪਿਆ, ਅਗਰ ਫੜਿਆ ਜਾਂਦਾ ਕੋਈ ਮੈਡੀਕਲ ਸਟੋਰਾਂ ਤੇ ਛਾਪੇ ਮਾਰੇ ਆ ਜਾਂ ਹੋਰ ਦੋ ਨੰਬਰ ਦਾ ਧੰਦੇ ਕਰਨ ਵਾਲੇ, ਕੋਈ ਇਹ ਮਿਲਾਵਟੀ ਜਿਹੜਾ ਸਮਾਨ ਚੱਲਦਾ ਹੈ, ਉਹਨਾਂ ਤੇ ਕਾਰਵਾਈ ਕਰਕੇ ਅਖਬਾਰਾਂ ਦੇ ਵਿੱਚ ਏਡੀਆਂ ਏਡੀਆਂ ਸੁਰਖੀਆਂ ਦੇਣ ਦੀ ਜ਼ਰੂਰਤ ਨਹੀਂ ਹੈ।
ਜੀ। ਜੀ।
ਗੁਪਚੁਪ ਤਰੀਕੇ ਦੇ ਨਾਲ ਆਪਣੀ ਕਾਰਵਾਈ ਜਾਰੀ ਰੱਖੀ ਜਾਵੇ ਕਿ ਜਿਹਦੇ ਤੇ ਰੇਡ ਹੋਣੀ ਆ ਉਹਨਾਂ ਨੂੰ ਕੰਨ 'ਚ ਭਿਣਕ ਵੀ ਨਾ ਪਵੇ ਉਹਨਾਂ ਦੇ, ਕਿ ਆਰਾਮ ਦੇ ਨਾਲ ਸਾਰਾ ਕੁਝ ਫੜਿਆ ਜਾ ਸਕੇ।
ਜੀ।
ਜਦੋਂ ਅਸੀਂ ਪਹਿਲਾਂ ਹੀ ਚੁਕੰਨੇ ਕਰ ਦਿੰਨੇ ਹਾਂ ਉਹਨਾਂ ਨੂੰ ਕਿ ਵੀ ਪੁਲਿਸ ਆਉਣ ਵਾਲੀ ਜੇ, ਠੀਕ ਹੈ ਜੀ, ਤੇ ਉਹ ਸ਼ਰਾਬ ਵਾਲਿਆਂ ਨੇ ਤੇ ਸ਼ਰਾਬ ਲੁਕੋਈ ਦੇਣੀ ਆ ਫਿਰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਜੇ ਇਸ ਤਰ੍ਹਾਂ ਆਪਾਂ ਬੈਠੇ ਆ ਤੇ ਹੁਣੇ ਪੁਲਿਸ ਆ ਕੇ ਸਾਨੂੰ ਫੜ ਲਵੇ ਕਿਸੇ ਕੰਮ ਦੇ ਵਿੱਚ ਤੇ ਅਸੀਂ ਕਾਬੂ ਆ ਜਾਵਾਂਗੇ।
ਜੀ, ਬਿਲਕੁਲ ਜੀ,
ਤੇ ਜੇ ਸਾਨੂੰ ਪਤਾ ਹੋਵੇ ਕਿ ਪੁਲਿਸ ਆਣੀ ਜੇ ਤੇ ਆਪਾਂ ਫਿਰ ਕਾਬੂ ਆਵਾਂਗੇ ਜੀ?
ਬਿਲਕੁਲ ਜੀ, ਕਦੇ ਵੀ
ਠੀਕ ਹੈ ਨਾ? ਤੇ ਸਬੂਤਾਂ ਸਮੇਤ ਨਹੀਂ ਆਵਾਂਗੇ, ਉਦਾਂ ਚਲੋ ਫੜ ਲੈਣਗੇ।
ਨਹੀਂ <laughs> ਜੀ।
ਤੇ ਮੇਰਾ ਇਹੋ ਹੀ ਕਹਿਣਾ ਹੈ ਕਿ ਵੀ ਜਿਹੜਾ ਹੈਲਥ ਡਿਪਾਰਟਮੈਂਟ ਵੀ ਹੈ, ਉਹ ਮੈਡੀਕਲ ਸਟੋਰਾਂ ਤੇ ਜਾਂ ਜਿੱਥੇ ਜਿੱਥੇ ਉਹਨਾਂ ਨੇ ਰੇਡਸ ਕਰਨੀਆਂ ਨੇ, ਉਹ ਵਾਹ ਵਾਹ ਨਾ ਖੱਟੇ, ਮਤਲਬ ਅਖਬਾਰਾਂ ਦੇ ਵਿੱਚ ਸ਼ੋਅ ਨਾ ਕਰੇ, ਮਹੀਨੇ ਬਾਅਦ ਆਪਣਾ ਰਿਪੋਰਟ ਕਾਰਡ ਪੇਸ਼ ਕਰ ਦੇਣ ਕਿ ਇੱਕ ਮਹੀਨੇ ਦੇ ਵਿੱਚ ਆਹ ਕੁਛ ਅਸੀਂ ਕੀਤਾ ਸੀਗਾ।
ਜੀ।
ਉਹਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ ਕਿ ਵੀ ਸਾਡੀ ਮੁਹਿੰਮ ਜਾਰੀ ਰਹੇਗੀ, ਕੱਲ ਆਹ ਇਲਾਕਾ ਕਰਾਂਗੇ, ਪਰਸੋਂ ਉਹ ਇਲਾਕਾ ਚੈੱਕ ਕਰਾਂਗੇ। ਉਹਦੇ ਨਾਲ ਜਿਹੜੇ ਲੋਕ ਚੁਕੰਨੇ ਹੋ ਕੇ ਦੋ ਦਿਨ ਦੇ ਲਈ ਆਪਣਾ ਕਾਰੋਬਾਰ ਬੰਦ ਕਰ ਦਿੰਦੇ ਆ, ਫਿਰ ਰੈਗੂਲਰ ਉਸੇ ਲਈ ਤੇ ਚੱਲ ਪੈਂਦੇ ਆ। ਬਸ ਇਹੋ ਹੀ ਮੇਰਾ ਕਹਿਣਾ ਹੈ ਕਿ ਥੋੜਾ ਜਿਹਾ ਬਦਲਾਵ ਕਰਨ ਦੀ ਜ਼ਰੂਰਤ ਹੈ ਉਹਨਾਂ ਨੂੰ ਆਪਣੇ ਸਿਸਟਮ ਦੇ ਵਿੱਚ। ਬਾਕੀ ਸਾਡੇ ਤੋਂ ਜ਼ਿਆਦਾ ਉਹ ਆਪ ਸਿਆਣੇ ਨੇ।
ਲੱਕੀ ਜੀ, ਲੱਗਦਾ ਨਹੀਂ ਕਿ ਇੱਕ ਕੋਈ ਚੇਨ ਸਿਸਟਮ ਬਣਿਆ ਹੋਇਆ ਹੈ ਪ੍ਰਸ਼ਾਸਨ ਦੇ ਵਿੱਚ ਤੇ ਨਸ਼ੇ ਦੇ ਸੁਦਾਗਰਾਂ ਦੇ ਵਿੱਚ? ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਪਹਿਲਾਂ ਹੀ ਜਿਹੜੀ ਉਹ ਜਾਣਕਾਰੀ ਉਹਨਾਂ ਨੂੰ ਮਿਲ ਜਾਂਦੀ ਹੈ, ਤੇ ਪੰਜਾਬ ਸਰਕਾਰ ਨੂੰ ਉਹ ਚੇਨ ਤੋੜਨੀ ਚਾਹੀਦੀ ਹੈ, ਬਜਾਏ ਕਿ ਛੋਟੀ ਛੋਟੀਆਂ ਮੱਛੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਸਭ ਤੋਂ ਜ਼ਰੂਰੀ ਹੈ ਕਿ ਉਹ ਚੇਨ ਤੋੜੀ ਜਾਵੇ ਕਿ ਜਿਹੜੀ ਇਹ ਜਿਹੜੀ ਚੇਨ ਸਿਸਟਮ ਦੇ ਨਾਲ ਨਸ਼ਾ ਜਿਹੜਾ ਥੋੜੇ ਟਾਈਮ ਲਈ ਬੰਦ ਹੁੰਦਾ ਹੈ, ਉਹ ਫੇਰ ਜਿਹੜਾ ਉਸ ਤੋਂ ਬਾਅਦ ਆਮ ਹੀ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਸੋਤਾ ਜੀ, ਬਹੁਤ ਵਧੀਆ ਤੁਸੀਂ ਗੱਲ ਕੀਤੀ। ਮੈਨੂੰ ਯਾਦ ਆ ਗਿਆ ਕਿ ਇੱਕ ਬਹੁਤ ਵਧੀਆ ਇਮਾਨਦਾਰ ਆਫੀਸਰ ਸੀਗੇ, ਇੰਸਪੈਕਟਰ, ਮੇਰੇ ਦੋਸਤ, ਕਿਸੇ ਥਾਣੇ ਵਿੱਚ ਉਹਨਾਂ ਦੀ ਡਿਊਟੀ ਸੀ, ਚਲੋ ਮੈਂ ਨਾਮ ਨਹੀਂ ਲਵਾਂਗਾ।
ਜੀ ਜੀ।
ਅਸੀਂ ਬੈਠੇ ਇਕੱਠੇ ਚਾਹ ਪੀ ਰਹੇ ਔਰ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਆਈ ਕਿ ਵੀ ਕਿਤੇ ਚੈਕਿੰਗ ਦੇ ਲਈ ਜਾਣਾ।
ਜੀ।
ਔਰ ਮੇਰੇ ਦੇਖਣ ਦੀ ਗੱਲ ਹੈ, ਉਹਨਾਂ ਸਾਰੇ ਆਪਣੇ ਸਟਾਫ ਨੂੰ ਆਵਾਜ਼ ਮਾਰੀ, ਉਹਨਾਂ ਨੂੰ ਕਹਿੰਦੇ ਕਿ ਵੀ ਸਾਰੇ ਇੱਧਰ ਬੁਲਾਓ। ਮੁੰਸ਼ੀ ਨੂੰ ਕਿਹਾ, ਉਹਨਾਂ ਸਾਰਿਆਂ ਨੂੰ ਬੁਲਾਇਆ। ਉਹਨਾਂ ਨੇ ਕਿਹਾ ਕਿ ਵੀ ਆਪਣੇ ਸਾਰੇ ਜਾਣੇ ਫੋਨ ਕੱਢ ਕੇ ਮੇਰੇ ਟੇਬਲ ਤੇ ਰੱਖ ਦਿਓ।
ਜੀ।
ਫੋਨ ਆਪਣੇ ਟੇਬਲ ਤੇ ਰਖਾ ਕੇ ਫਿਰ ਇੱਕ ਹੈੱਡ ਦੀ ਡਿਊਟੀ ਲਾਈ ਕਿ ਵੀ ਫਲਾਣੀ ਜਗ੍ਹਾ ਤੇ ਚਲੇ ਜਾਓ ਔਰ ਉੱਥੋਂ ਬੰਦੇ ਆਹ ਕੰਮ ਜੋ ਹੋ ਰਿਹਾ ਉਹਨਾਂ ਨੂੰ ਘੇਰ ਕੇ ਤੇ ਫੜ ਕੇ ਲੈ ਕਿ ਵੀ ਉਹਨਾਂ ਨੇ ਉਹ ਚੈਨ ਸਿਸਟਮ ਤੋੜਨ ਦੀ ਗੱਲ ਕਿ ਵਿੱਚ ਦੇਖੋ ਕੋਈ ਨਾ ਕੋਈ ਪੁਰਾਣੇ ਜਾਣਕਾਰ, ਦੋ ਦੋ ਚਾਰ ਚਾਰ ਸਾਲ ਤੋਂ ਇੱਕੋ ਥਾਣਿਆਂ ਦੇ ਵਿੱਚ ਲੱਗੇ ਮੁਲਾਜ਼ਮ ਬੜੇ ਹੱਥ ਰਲ ਜਾਂਦੇ ਆ ਥੱਲੇ, ਉਹ ਜਾਣਕਾਰੀ ਕੋਈ ਨਾ ਕੋਈ ਲੀਕ ਹੋ ਜਾਂਦੀ ਹੈ।
ਜੀ। ਕੇ ਫੜ ਕੇ ਲੈ ਕੇ, ਜੀ ਬਿਲਕੁਲ ਜੀ, ਬਿਲਕੁਲ ਜੀ।
ਇਸ ਲਈ ਉਹਨਾਂ ਨੇ ਉੱਥੇ ਫੋਨ ਰਖਾਏ। ਮਤਲਬ ਇਹ ਸਾਡੀ ਮਤਲਬ ਕੋਈ ਦੱਸਣ ਵਾਲੀ ਗੱਲ ਨਹੀਂ ਹੈ, ਇਹ ਸਾਰੀ ਪੁਲਿਸ ਆਫੀਸਰ ਬਹੁਤ ਬਹੁਤ ਸਿਆਣੇ ਆ, ਇਸ ਤਰ੍ਹਾਂ ਹੀ ਕਾਰਵਾਈਆਂ ਕਰਦੇ ਆ।
ਜੀ।
ਵਿਜੀਲੈਂਸ ਇਦਾਂ ਹੀ ਕਾਰਵਾਈ ਕਰਦੀ ਆ, ਕਾਰਵਾਈ ਕਰਨ ਜਾਵੇ ਤੇ ਆਪਣੇ ਇਹ ਸਾਰੇ ਸਟਾਫ ਨੂੰ ਪਤਾ ਹੀ ਨਹੀਂ ਹੁੰਦਾ ਕਿੱਥੇ ਜਾ ਰਹੇ ਆ, ਠੀਕ ਹੈ ਨਾ?
ਕਿੱਥੇ ਜਾ ਰਹੇ, ਬਿਲਕੁਲ
ਉਹ ਪਤਾ ਹੀ ਉਦੋਂ ਦੇ ਲੱਗਦਾ ਜਾ ਕੇ ਜਦੋਂ ਤੁਹਾਨੂੰ ਇੱਥੋਂ ਫੜ ਲੈਣਾ ਉਹਨਾਂ ਨੇ, ਠੀਕ ਹੈ ਨਾ?
ਜਦੋਂ, ਬਿਲਕੁਲ ਜੀ, ਬਿਲਕੁਲ
ਤੇ ਉਹ ਗੱਲ ਲੀਕ ਨਹੀਂ ਹੋ ਸਕਦੀ।
ਜੀ।
ਇਸ ਤਰ੍ਹਾਂ ਹੀ ਮਤਲਬ ਇਹ ਜਿਹੜਾ ਚੈਨ ਸਿਸਟਮ ਹੈ, ਉਹ ਨਿਚਲੇ ਸਟਾਫ ਤੱਕ ਥੋੜੀ ਜੀ ਸਟ੍ਰਿਕਟਨੈਸ ਕਰਕੇ ਇਹ ਬੜੇ ਵਧੀਆ ਤਰੀਕੇ ਨਾਲ ਸਾਰਾ ਰੋਕਿਆ ਜਾ ਸਕਦਾ ਔਰ ਆਫੀਸਰ ਸਾਹਿਬਾਨ ਲੱਗੇ ਨੇ ਔਰ ਸਾਨੂੰ ਪੂਰੀ ਆਸ ਹੈ ਕਿ ਅਫਸਰ ਇਸ ਤਰ੍ਹਾਂ ਇਮਾਨਦਾਰੀ ਦੇ ਨਾਲ ਇਸ ਕੰਮ ਨੂੰ ਜਲਦੀ ਤੋਂ ਜਲਦੀ ਠੱਲ ਪਾ ਕੇ ਖਤਮ ਕਰਨਗੇ।
ਜੀ ਜੀ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਆਪ ਸਭ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਦੀ ਇਸ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਪ੍ਰਸ਼ਾਸਨ ਦਾ ਪੂਰਾ ਸਾਥ ਦਿਓ ਔਰ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਮਾੜਾ ਅਨਸਰ ਜਿਹੜਾ ਉਹ ਸਾਡੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਿਹਾ, ਤਾਂ ਉਹਦੇ ਬਾਰੇ ਜਾਣਕਾਰੀ ਦਿਓ ਔਰ ਤਾਂ ਜੋ ਸਾਡਾ ਪੰਜਾਬ ਨਸ਼ਾ ਮੁਕਤ ਹੋ ਸਕੇ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਧੰਨਵਾਦ।
ਧੰਨਵਾਦ ਜੀ।